ਦੇ ਵਿੱਚ ਬਹੁਤ ਵੱਡੀ ਵਾਰਦਾਤ ਹੋਈ ਹੈ ਅੱਜ ਸਵੇਰੇ। ਮੋਹਾਲੀ ਦੇ ਪੰਜ ਫੇਸ ਆਟੋ ਤੋਂ ਆਟੋ ਚੜ੍ਹਨ ਲੱਗੀ ਕੁੜੀ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਵੱਢਿਆ ਗਿਆ। ਉਹਦੇ ਪੈਰਾਂ ਤੇ ਤਲਵਾਰਾਂ ਮਾਰੀਆਂ ਗਈਆਂ, ਹੱਥਾਂ ਹੱਥ ਵੱਢੇ ਗਏ ਤੇ ਸਿਰ ਦੇ ਉੱਤੇ ਵਾਰ ਕੀਤੇ ਗਏ। ਦਰਅਸਲ ਮਾਮਲਾ ਪੇ- ਪ੍ਰੇਮ ਪਿਆਰ ਦਾ ਦੱਸਿਆ ਜਾ ਰਿਹਾ, ਪਰ ਪੰਜਾਬ ਦੇ ਵਿੱਚ ਰੂਹ ਕੰਬਾਊ ਵਾਰਦਾਤ ਹੋਈ ਹੈ। ਇਸ ਕੁੜੀ ਨੂੰ ਸ਼ਰੇਆਮ ਮੋਹਾਲੀ ਦੇ ਪੰਜ ਫੇਸ ਦੇ ਵਿੱਚ ਵੱਢਿਆ ਗਿਆ। ਹਾਲਾਂਕਿ ਉਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਟ੍ਰੈਂਡ ਹੋ ਰਹੀ ਹੈ, ਪਰ ਅ, ਅਸੀਂ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਾਰਨ ਤੁਹਾਨੂੰ ਉਹ ਪੂਰੀ ਵੀਡੀਓ, ਹੈਵਾਨੀਅਤ ਦੀ ਵੀਡੀਓ ਨਹੀਂ ਦਿਖਾ ਸਕਦੇ, ਕਿਉਂਕਿ ਰੌਂਗਟੇ ਖੜੇ ਹੋ ਜਾਂਦੇ ਆ ਉਹ ਵੀਡੀਓ ਦੇਖ ਕੇ। ਇਸ ਕੁੜੀ ਨੂੰ ਜਿਹੜੀ ਕਿ ਅ, ਅਸਲ ਦੇ ਵਿੱਚ ਮੋਰਿੰਡਾ ਦੇ ਕਿਸੇ ਪਿੰਡ ਤੋਂ ਦੱਸੀ ਜਾ ਰਹੀ ਆ, ਮੋਹਾਲੀ ਦੇ ਪੰਜ ਫੇਸ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਦੀ ਸੀਗੀ। ਅੱਜ ਸਵੇਰੇ ਜਦੋਂ ਨੌਕਰੀ ਲਈ ਜਾ ਰਹੀ ਸੀਗੀ ਤੇ ਆਸ਼ਿਕ, ਅ, ਕਿਹਾ ਜਾ ਰਿਹਾ ਕਿ ਸਿਰਫ ਮੇਰਾ ਆਸ਼ਿਕ ਜਿਹੜਾ ਆ ਉਹ ਪਿੱਛੇ ਆਉਂਦਾ ਆ, ਇਹ ਅ, ਨੱਠਦੀ ਆ ਕਿਉਂਕਿ ਇਹਦੇ ਬੈਗ ਪਾਇਆ ਹੁੰਦਾ ਹੈ, ਪਿੱਠੂ ਬੈਗ ਪਾ ਕੇ ਅ, ਪੰਜ ਫੇਸ ਤੋਂ ਆਪਣੀ ਕੰਪਨੀ ਵੱਲ ਜਾ ਰਹੀ ਹੁੰਦੀ ਆ। ਉਹ ਇਹਦੇ ਮਗਰ ਮਗਰ ਨੱਠਦਾ ਆ ਤੇ ਕਿਸੇ ਨੇ ਇਹਨੂੰ ਬਚਾਇਆ ਨਹੀਂ। ਪੂਰੇ ਚੌਂਕ ਦੇ ਵਿੱਚ ਇਹਦੇ ਤਲਵਾਰਾਂ ਮਾਰਦਾ ਆ, ਸਿਰ ਤੱਕ ਲਾ ਦਿੰਦਾ ਆ, ਹੱਥ ਪੈਰ ਵੱਢ ਦਿੰਦਾ ਆ। ਕੁੜੀ ਦੀ ਮੌਕੇ ਦੇ ਉੱਤੇ ਤੜਫ ਤੜਫ ਮੌਤ ਹੋਈ ਆ। ਪੰਜਾਬ ਦੇ ਮੋਹਾਲੀ ਦੀ ਇਹ ਵੱਡੀ ਵਾਰਦਾਤ ਹੈ। ਸਵੇਰੇ ਤਕਰੀਬਨ ਸਾਢੇ ਨੌਂ ਵਜੇ ਇੱਕ ਪੂਰੀ ਘਟਨਾ ਵਾਪਰਦੀ ਹੈ, ਜਦੋਂ ਸਾਰੇ ਲੋਕੀ ਆਪਣੇ ਕੰਮ ਤੇ ਜਾਂਦੇ ਨੇ। ਇਹ ਵੀ ਕੁੜੀ ਮੋਹਾਲੀ ਦੇ ਪੰਜ ਫੇਸ ਰਹਿੰਦੀ ਆ, ਉੱਥੇ ਹੀ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦੀ ਆ ਤੇ ਆਪਣੇ ਕੰਮ ਦੇ ਉੱਤੇ ਜਾਣ ਡਈ ਸੀ ਸਵੇਰੇ। ਅ, ਪਿੱਛੇ ਬੈਗ ਪਿੱਠੂ ਪਾਇਆ। ਜਦੋਂ ਇਹਨੂੰ ਦੇਖਿਆ ਕਿ ਉਹ ਤਲਵਾਰ ਲਹਿਰਾਉਂਦਾ ਆ ਰਿਹਾ ਤੇ ਇਹ ਮੋਹਰੇ ਮੋਹਰੇ ਬੜੀ ਤੇਜ਼ੀ ਦੇ ਨਾਲ ਨੱਠਦੀ ਹੈ, ਪਰ ਉੱਥੇ ਇਹਦਾ ਬਚਾਅ ਨਹੀਂ ਹੁੰਦਾ ਕਿਉਂਕਿ ਉਸ ਸ਼ਖਸ ਦੇ ਸਿਰ ਦੇ ਉੱਤੇ ਮੌਤ ਸਵਾਰ ਸੀਗੀ। ਕਿਸੇ ਲੋਕ ਨੇ ਨਹੀਂ ਇਹਨੂੰ ਬਚਾਇਆ। ਇਸ ਦੀ ਬੜੀ ਬੇਰਹਿਮੀ ਦੇ ਨਾਲ ਅ, ਮੌਤ ਹੋਈ ਹੈ। ਤਲਵਾਰਾਂ ਸਿਰ ਦੇ ਉੱਤੇ ਮਾਰੀਆਂ ਗਈਆਂ, ਹੱਥ ਪੈਰ ਵੱਢੇ ਗਏ। ਮੋਹਾਲੀ ਦੇ ਚੌਂਕ ਦੇ ਵਿੱਚ ਸ਼ਰੇਆਮ ਨੰਗਾ ਨਾਚ ਹੋਇਆ ਮੌਤ ਦਾ। ਨੰਗੀ ਤਲਵਾਰ ਲੈ ਕੇ ਤੁਰਿਆ ਫਿਰਦਾ ਰਿਹਾ। ਫਿਰ ਇਸ ਕੁੜੀ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਵੱਢਿਆ ਔਰ ਇੰਨੇ ਜ਼ਿਆਦਾ ਅ, ਬੁਰੇ ਤਰੀਕੇ ਦੇ ਨਾਲ ਇਸ ਦੇ ਉੱਤੇ ਅ, ਤਸ਼ੱਦਦ ਕੀਤਾ ਕਿ ਇਸੇ ਪੰਜ ਫੇਸ ਦੇ ਚੌਂਕ ਦੇ ਵਿੱਚ ਉਸ ਦੀ ਤੜਫ ਤੜਫ ਕੇ ਮੌਤ ਹੋਈ ਹੈ। ਪੰਜਾਬ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਹੈ। ਪੰਜਾਬ ਦੇ ਵਿੱਚ ਇੰਨੀਆਂ ਬਰੂਟਲ ਕਿਲਿੰਗ ਜਿਹੜੀਆਂ ਨੇ ਉਹ ਹੋਣੀਆਂ ਸ਼ੁਰੂ ਹੋ ਗਈਆਂ। ਚੰਡੀਗੜ੍ਹ ਦੇ ਪੰਜ ਫੇਸ ਦੀ ਇਹ ਪੂਰੀ ਘਟਨਾ, ਜਿੱਥੇ ਪੰਜਾਬ ਅ, ਪੂਰਾ ਦਹਿਲਿਆ ਹੋਇਆ। ਮੋਹਾਲੀ ਦਾ ਇਹ ਫੇਸ ਆ ਪੰਜ ਫੇਸ, ਇੰਡਸਟਰੀਅਲ ਏਰੀਆ ਬਿਲਕੁਲ ਇਹਦੇ ਨਾਲ ਪੈਂਦਾ ਆ। ਬਹੁਤੇ ਲੋਕ ਜਿਹੜੇ ਨੇ ਅ, ਪ- ਦੂਸਰੇ ਸ਼ਹਿਰਾਂ ਤੋਂ ਆ ਕੇ ਇੱਥੇ ਕਾਲ ਸੈਂਟਰ 'ਚ ਕੰਮ ਕਰਦੇ ਨੇ, ਪ੍ਰਾਈਵੇਟ ਕੰਪਨੀਆਂ 'ਚ ਕੰਮ ਕਰਦੇ ਨੇ। ਇਹ ਕੁੜੀ ਵੀ ਪ੍ਰਾਈਵੇਟ ਕੰਪਨੀ 'ਚ ਕੰਮ ਕਰਦੀ ਸੀਗੀ ਔਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਦੇ ਨੂੰ ਨਿਕਲਦੀ ਹੈ ਉੱਥੇ, ਕਿਉਂਕਿ ਥਾਂ ਥਾਂ ਦੇ ਉੱਤੇ ਸੀਸੀਟੀਵੀ ਲੱਗੇ ਹੋਏ ਨੇ। ਸੀਸੀਟੀਵੀ 'ਚ ਪੂਰੀ ਘਟਨਾ ਕੈਦ ਹੋਈ ਹੈ ਕਿ ਕਿਵੇਂ ਇਹਨੂੰ ਉਹਨੂੰ ਦੇਖ ਕੇ ਇਹ ਪਹਿਲਾਂ ਤੇਜ਼ ਹੁੰਦੀ ਹੈ, ਫਿਰ ਨੱਠਣਾ ਸ਼ੁਰੂ ਕਰਦੀ ਹੈ, ਪਰ ਕਿਸੇ ਨੇ ਇਹਦੀ ਇੱਕ ਚੀਕ ਤੱਕ ਵੀ ਨਹੀਂ ਸੁਣੀ। ਉੱਥੇ ਲੋਕ ਲੰਘਦੇ ਰਹੇ, ਕੁੜੀ ਨੂੰ ਵੱਢਦਾ ਰਿਹਾ ਉਹ ਔਰ ਇੰਨੇ ਬੁਰੇ ਤਰੀਕੇ ਦੇ ਨਾਲ ਕੁੜੀ ਨੂੰ ਵੱਢਿਆ ਕਿ ਸਿਰ ਤੇ ਲੱਤਾਂ ਤੋਂ ਇਹ ਵੱਢੇ। ਬੜੀ ਤੜਫ ਤੜਫ ਕੇ ਬੇਰਹਿਮੀ ਦੇ ਨਾਲ ਇਸ ਕੁੜੀ ਦੀ ਮੌਤ ਹੋਈ ਹੈ। ਪੰਜਾਬ ਦਹਿਲ ਗਿਆ ਪੂਰਾ ਇਸ ਘਟਨਾ ਦੇ ਨਾਲ। ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਕੈ- ਕਾਂਡ ਹੈ ਔਰ ਮੋਹਾਲੀ ਦਾ ਆ ਇਹ ਔਰ ਮੋਹਾਲੀ ਦੀ ਇਹ ਘਟਨਾ ਜਿਹੜੀ ਹੈ ਅ, ਜਿਹੜੀ ਵਾਇਰਲ ਹੋਣੀ ਸ਼ੁਰੂ ਹੋਈ ਹੈ। ਸਵੇਰੇ ਸਾਢੇ ਨੌਂ, ਤਕਰੀਬਨ ਸਾਢੇ ਨੌਂ ਦਸ ਵਜੇ ਦੀ ਵਿਚਲੀ ਇਹ ਘਟਨਾ ਆ, ਜਦੋਂ ਕੁੜੀ ਕੰਮ ਤੇ ਜਾ ਰਹੀ ਸੀ। ਹਾਲਾਂਕਿ ਪ੍ਰੇਮ ਪ੍ਰਸੰਗ ਦਾ ਮਾਮਲਾ ਦੱਸਿਆ ਜਾ ਰਿਹਾ ਕਿ ਪ੍ਰੇਮ ਅ, ਜਿਹੜੀ ਆ ਪ੍ਰੇਮ ਪ੍ਰਸੰਗ ਸੀਗਾ, ਉਸ ਤੋਂ ਬਾਅਦ ਸ਼ਾਇਦ ਇਹ ਮਾਮਲਾ ਵਧਿਆ, ਪਰ ਇੰਨੇ ਬੁਰੇ ਤਰੀਕੇ ਦੇ ਨਾਲ ਕੁੜੀ ਦਾ ਕਤਲ ਕੀਤਾ ਆ ਕਿ ਪੂਰਾ ਪੰਜਾਬ ਦਹਿਲ ਗਿਆ ਹੈ ਇਸ ਘਟਨਾ ਤੋਂ ਬਾਅਦ। ਕੁੜੀ ਦਾ ਕਤਲ ਬੜੇ ਬੁਰੇ ਤਰੀਕੇ ਦੇ ਨਾਲ ਕੀਤਾ ਆ, ਅ, ਤਲਵਾਰਾਂ ਮਾਰ-ਮਾਰ ਚੌਂਕ ਦੇ ਵਿੱਚ ਉਸ।